ਜਦੋਂ ਵੀ ਘਰੇ ਆਟਾ ਮੁੱਕਦਾ, ਤੁਹਾਡੇ ਘਰੇ ਕਲੇਸ਼ ਪੈਂਦਾ ਕਿ ਨਹੀਂ ਪੈਂਦਾ? ਪਹਿਲਾਂ ਤਾਂ ਇਹ ਦੱਸੋ। ਵੇ ਮੁੰਡਿਆ ਆਟਾ ਚੱਕ ਲਿਆ, ਵੇ ਪੀਣ ਰੱਖਿਆ, ਇਹ ਜਿਹਾ ਕੁਝ ਹੁੰਦਾ ਕਿ ਨਹੀਂ ਹੁੰਦਾ? ਆ ਜਾਓ, ਤੁਹਾਡਾ ਸਾਰਾ ਮਸਲਾ ਹੱਲ ਕਰ ਦੇਣਾ, ਤੁਹਾਡੇ ਘਰੋਂ ਕਲੇਸ਼ ਦੀ ਜੜ ਖਤਮ ਕਰ ਦੇਣੀ। ਇੱਕ ਗੱਲ ਹੋਰ ਸੁਣ ਲਓ, ਬੰਦਾ ਆਪਣਾ ਮਿੱਤਰ ਹੈ, ਤੁਸੀਂ ਫੋਨ ਕਰਕੇ ਚੱਕੀ ਆਰਡਰ ਕਰਨੀ ਆ, ਕੋਈ ਪੈਸਾ ਨਹੀਂ ਅਕਾਊਂਟ 'ਚ ਪਾਉਣਾ, ਕੋਈ ਪੈਸਾ ਨਹੀਂ ਪਾਉਣਾ ਤੁਸੀਂ ਅਕਾਊਂਟ 'ਚ। ਤੁਹਾਨੂੰ ਘਰੇ ਜਾ ਕੇ ਚੱਕੀ ਆ ਗਈ ਪਸੰਦ, ਤੁਹਾਡੇ ਘਰੇ ਪਈ ਚੱਕੀ ਚੱਲ, ਤੁਸੀਂ ਸਾਰਾ ਵਿੱਚ ਮਸਾਲਾ, ਮਿਰਚਾਂ, ਹਲਦੀ, ਛੋਲੇ ਸਾਰਾ ਕੁਝ ਦੇਖ ਲਿਆ ਕੱਢ ਕੇ ਮੱਕੀ ਸਮੇਤ, ਉਦੋਂ ਬਾਅਦ ਤੁਸੀਂ ਬਾਕੀ ਦੇ ਪੈਸੇ ਦੇਣੇ ਆ। ਬੰਦਾ ਜੇ ਬਾਈ ਚਾਂਸ, ਕੁੱਲ ਹੋਰ ਸੁਣ ਲਓ ਮੇਰੀ, ਚੱਕੀ ਹੋ ਗਈ ਘਰੇ ਢਿੱਲੀ ਮੱਠੀ, ਬਾਈ ਚਾਂਸ ਮੋਟਰ ਨੂੰ ਕੋਈ ਗੱਲਬਾਤ ਹੋ ਗਈ, ਤੁਸੀਂ ਕਿਤੇ ਸ਼ਹਿਰ ਦੇ ਵਿੱਚ ਮੋਟਰ ਚੱਕ ਕੇ ਨਹੀਂ ਲਿਜਾਣੀ। ਤੁਸੀਂ ਬੰਦੇ ਨੂੰ ਕਰਨਾ ਫੋਨ, ਤੁਹਾਡੇ ਘਰੇ ਜਾ ਕੇ ਮੋਟਰ ਬਦਲ ਕੇ ਆਊਗਾ, ਨਵੀਂ ਪਾ ਕੇ ਆਊਗਾ।
ਨਵੀਂ ਪਾ ਕੇ।
ਆਪਣੇ ਨਾਲ ਬਾਈ ਹਰਭਜਨ, ਆਪਣੇ ਬੰਦੇ ਨੇ ਚਾਈਨਾ ਵਾਲੀਆਂ ਚੱਕੀਆਂ, ਗੁਜਰਾਤ ਵਾਲੀਆਂ ਚੱਕੀਆਂ ਸੱਜਣੋਂ ਖੂੰਜੇ ਦਿੱਤੀਆਂ ਲਾ। ਇਸ ਵਕਤ ਪੰਜਾਬੀ ਗਿਆ ਛਾ। ਆ ਜਾਓ, ਪਾਉਂਦੇ ਆ ਗਾ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ, ਆਇਆਂ ਨੂੰ, welcome,
ਸਤਿ ਸ੍ਰੀ ਅਕਾਲ ਬਈ, ਆਨੰਦ ਆ ਗਿਆ ਬਈ ਮੱਲਾ ਤੇਰਾ ਕੰਮ ਦੇਖ ਕੇ।
ਧੰਨਵਾਦ।
ਬਈ ਪੰਜਾਬੀ ਬੰਦੇ ਨੇ ਇਹੋ ਜਿਹਾ ਮੁਸਤਕਿਲ ਕੰਮ ਕੀਤਾ। ਆਜੋ ਆਪਾਂ ਗੱਲਾਂ ਬਾਤਾਂ ਕਰਦੇ ਆ ਸੱਜਣੋ।
ਹਾਂਜੀ ਹਾਂਜੀ।
ਆ ਚੱਕੀ ਦੇ ਫੀਚਰ ਸੁਣੋਗੇ, ਰੇਟ ਸੁਣੋਗੇ, ਮਜ਼ਬੂਤੀ ਸੁਣੋਗੇ, ਤੁਸੀਂ ਰਹਿ ਜਾਓਗੇ ਹੈਰਾਨ। ਦੱਸ ਬਾਈ ਇਹਦੇ ਬਾਰੇ, ਇਹਦੇ ਬਾਰੇ ਦੱਸ ਪਹਿਲਾਂ ਤਾਂ ਇਹਦੇ ਬਾਰੇ।
ਇਹ ਬਾਈ, ਹਾਂ, ਇਹ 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 ਗੁਜਰਾਤ ਮਾਡਲ ਹੈ ਜੀ।
ਅੱਛਾ, ਇਹ ਤੇਰਾ ਮਾਡਲ ਹੀ ਨੀਗਾ?
ਨਹੀਂ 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 ਜੀ, ਇਹ ਪਹਿਲਾਂ ਨਾ ਉਸ ਤੋਂ ਬਾਅਦ ਆਪਾਂ ਤਿਆਰ ਕਰਨ ਲੱਗਿਆ।
ਹਾਂ,
ਜਿਹੜੀ ਇਹ ਚੱਕੀ ਸੀ ਨਾ, ਇਹਦੇ 'ਚ ਬਹੁਤ ਸਾਰੀਆਂ ਕਮੀਆਂ ਸੀਗੀਆਂ।
ਅੱਛਾ, ਕੀ ਕਮੀ ਕੀ ਆ ਗਈ ਇਹ ਚ?
ਹਾਂ, ਇਹ ਇਹ ਤੁਹਾਨੂੰ ਦੱਸਦਾ ਇਹਦੇ 'ਚ ਕਮੀਆਂ ਕੀ ਸੀਗੀਆਂ। ਪਹਿਲਾਂ ਆਪਾਂ ਵੀ ਇਹੀ ਵੇਚਦੇ ਸੀਗੇ, ਕਿਉਂਕਿ ਆਪਾਂ ਮਤਲਬ ਬਣਾਉਂਦੇ ਨਹੀਂ ਸੀ ਪਹਿਲਾਂ ਚੱਕੀਆਂ।
ਦੇਖਣ ਨੂੰ ਤਾਂ ਤੇਰਾ। ਅੱਛਾ, ਹਾਂ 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 ਹਾਂ,
ਤੇ ਉਸ ਤੋਂ ਬਾਅਦ ਇਹ 'ਚ ਜਿਹੜੀਆਂ ਕਮੀਆਂ ਸੀਗੀਆਂ ਤੇ ਉਹ ਆਪਾਂ ਨੂੰ ਲੋਕ ਆ ਕੇ ਗ੍ਰਾਹਕ ਕਹਿੰਦੇ ਸੀਗੇ ਵੀ ਇਹਦੇ 'ਚ ਮਤਲਬ ਆਹ ਕਮੀ ਹੈ, ਲਾਂਭਾ ਆਉਂਦਾ ਸੀ।
ਹੂੰ, ਲਾਂਭਾ ਆਉਂਦਾ ਸੀ।
ਉਹ ਆਪਾਂ ਸਾਰੀਆਂ ਕਮੀਆਂ ਦੂਰ ਕਰਕੇ ਫਿਰ ਇੱਕ ਬਹੁਤ ਵਧੀਆ ਚੱਕੀ ਤਿਆਰ ਕਰੀ।
ਹੂੰ, ਇਹਦੇ 'ਚ ਮਾੜਾ ਜਿਹਾ ਕਮੀਆਂ ਦੱਸਦੇ ਆ।
ਤੇ ਤੁਹਾਨੂੰ ਇਹਦੇ ਬਾਰੇ ਚਲੋ ਪਹਿਲਾਂ ਆਪਾਂ ਹਾਂ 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 ਇਹਦੇ ਬਾਰੇ ਦੱਸ ਦਿੰਦੇ ਹਾਂ।
ਹਾਂ ਹਾਂ ਹਾਂ, ਹੂੰ
ਇਹ ਜਿਹੜੀ ਚੱਕੀ ਹੈ ਨਾ, ਇਹ ਇਹ ਗੁਜਰਾਤ ਚੋਂ ਆਉਂਦੀ ਹੈ, ਗੁਜਰਾਤ ਮਾਡਲ ਵੱਜਦਾ ਹੈ। ਇਹਦੇ ਵਿੱਚ ਇੱਕ ਤਾਂ ਜਿਹੜਾ ਇਹਦਾ ਕੈਬਨ ਹੈ ਉਹ ਬਹੁਤ ਹੀ ਹਲਕਾ ਹੈ, ਤੂੜੀ ਵਾਲੇ ਬੋਰਡ ਦਾ ਬਣਿਆ ਹੋਇਆ।
ਹੂੰ ਹੂੰ, ਅੱਛਾ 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 ਅੱਛਾ, ਹੂੰ, ਤੈਨੂੰ ਦਿਖਾ ਸਕਦਾ ਤੋੜ ਤਾੜ ਕੇ ਮਾੜਾ ਮਾੜਾ ਪਤਾ ਲੱਗ।
ਹਾਂ ਹਾਂ, ਤੇ ਹਾਂਜੀ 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 ਹਾਂਜੀ। ਤੇ ਇਹਦੇ ਆਹ ਦੇਖੋ, ਆਹ ਨਾ ਆਹ ਆਹ ਪੱਟ ਰੱਖਿਆ, ਆਹ ਦੇਖੋ, ਇਹ ਆਹ ਤੂੜੀ ਵਾਲਾ ਬੋਰਡ ਲੱਗਿਆ ਹੋਇਆ ਸੀ, ਆਹ ਦੇਖੋ।
ਹੂੰ, ਤੂੜੀ ਆ ਇਹ ਤਾਂ, ਚੂਹੇ ਆ ਆ ਆ ਨਹੀਂ ਪਿਆ, ਆ ਆ ਪਿਆ,
ਹਾਂ ਹਾਂਜੀ ਹਾਂਜੀ, ਆਹ ਪਿਆ, ਆਹ ਦੇਖੋ ਜੀ, ਆਹ ਦਿਖਾਓ, ਇਹ ਆਹ ਬੋਰਡ ਹੁੰਦਾ ਜਿਹੜੀਆਂ ਆਪਾਂ ਬਾਜ਼ਾਰ ਦੇ ਵਿੱਚ ਚੱਕੀਆਂ ਲੈਂਦੇ ਆ ਨਾ, ਬਾਜ਼ਾਰੂ ਚੱਕੀ ਵੱਜਦੀ ਹੈ ਇਹ।
ਆ ਆ ਲੱਗਿਆ ਵਾ। ਹੂੰ,
ਆਹ ਦੇਖੋ ਬਾਈ ਜੀ, ਚੂਹਾ ਖਾ ਜਾਂ ਚੂਹਾ ਛੱਡਦਾ ਹੀ ਨਹੀਂ ਇਹਦੇ ਵਿੱਚ।
ਇਹਨੂੰ ਤਾਂ ਚੂਹਾ ਖਾ ਜੂ, ਕਿਉਂਕਿ ਆਟੇ ਦਾ ਕੰਮ ਆ।
ਹਾਂਜੀ ਹਾਂਜੀ। ਤੇ ਇੱਕ ਆਹ ਦੇਖੋ, ਆਹ ਚੂਹਾ ਕੱਟ ਕੇ ਅੰਦਰ ਵੜ ਚਲਿਆ ਜਾਂਦਾ।
ਤੇ ਤਾਰਾਂ ਟੁੱਕ ਦਿੰਦਾ ਹੈਗਾ, ਵਿੱਚ ਬਿੱਠਾਂ ਕਰ ਦਿੰਦਾ ਹੈਗਾ। ਤੇ ਆਹ ਦੇਖੋ, ਆਹ ਸਾਰਾ ਨਾ ਸਾਰਾ ਹਲਕਾ, ਟਾਇਰ ਵੀ ਹਲਕੇ ਆ, ਬਾਡੀ ਵੀ ਹਲਕੀ ਆ, ਮੋਟਰ ਵੀ ਇਹਦੀ ਹਲਕੀ ਆ। ਦੇਖੋ, ਜਿਹੜੀ ਅੱਜ ਤੋਂ ਨਾ ਦਸ ਸਾਲ ਪਹਿਲਾਂ ਗੁਜਰਾਤ ਚੱਕੀ ਆਉਂਦੀ ਸੀ, ਉਹ ਕੁਆਲਿਟੀ ਠੀਕ ਸੀਗੀ।
ਹੂੰ ਹੂੰ ਹੂੰ
ਹੁਣ ਤਾਂ ਕੰਪੀਟੀਸ਼ਨ ਦਾ ਟਾਈਮ ਆ, ਬਹੁਤ ਹੀ ਹਲਕੀਆਂ ਚੱਕੀਆਂ ਆਉਂਦੀਆਂ।
ਕੋਸਟ ਕਟਿੰਗ ਕਰਨ
ਹਾਂਜੀ ਹਾਂਜੀ। ਆਹ ਦੇਖੋ, ਇਹਦੇ ਵਿੱਚ ਜਿਹੜੀ ਟੈਂਕੀ ਹੈ, ਆਹ ਦੇਖੋ, ਇਹਨਾਂ ਦੀ ਆਹ ਟੈਂਕੀ ਹੈ ਨਾ, ਹੁਣ ਆਪਣੀ ਟੈਂਕੀ ਦਿਖਾਉਣਾ ਮੈਂ।
ਹੂੰ
ਇਹ ਆਹ ਦੇਖੋ, ਇਹ
ਇੱਕ ਮਿੰਟ
ਹਾਂ ਵੱਡੀ ਵੀ ਹੈ ਜੀ, ਟੈਂਕੀ ਵੱਡੀ ਹੈ, ਹਾਂਜੀ, ਮਜ਼ਬੂਤ ਵੀ ਹੈ।
ਦੇਖ, ਵੱਡੀ ਵੀ ਆ, ਮਜ਼ਬੂਤ ਵੀ ਆ। ਦੇਖ ਆ ਦੇਖ ਲੈ।
ਫਿਰ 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 ਇੱਕ ਹੋਰ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹਦਾ ਕਟਰ ਹੈ ਜਿਹੜਾ, ਆਹ ਹੈਵੀ ਕਟਰ ਹੈ ਆਪਣਾ।
ਹੂੰ ਹੂੰ
ਆ ਇਹਦੇ ਆ ਦੇਖੋ, ਕੋਈ ਬਿੱਟ ਨਹੀਂ ਲੱਗੀ।
ਹੂੰ
ਆਹ ਆ ਪਤਲਾ ਐਲੂਮੀਨੀਅਮ ਦਾ ਆ ਆ ਕਟਰ ਹੈ ਇਹਦਾ, ਇਹ ਬਹੁਤ ਹਲਕਾ ਹੈ।
ਅੱਛਾ,
ਆਹ ਦੇਖੋ, ਐਲੂਮੀਨੀਅਮ ਦਾ।
ਇਹਨੂੰ ਬੈਟਰ ਲਾਤੀ ਗਾਹਾਂ।
ਹਾਂ, ਇਹ ਐਲੂਮੀਨੀਅਮ ਦਾ ਕਰਕੇ ਬਿੱਟ ਲਾਤੀ ਨਾ।
ਹੂੰ
ਆਪਣਾ ਬਿਨਾਂ ਬਿੱਟਾਂ ਤੋਂ ਕਿਤੋਂ ਕਿੰਨਾ ਮਰਜ਼ੀ ਲਾਈਫ ਟਾਈਮ ਹੈ, ਇਹ ਕਿਤੇ ਖਰਾਬ ਨਹੀਂ ਹੁੰਦਾ।
ਅੱਛਾ,
ਹਾਂਜੀ, ਜੇ ਲੋਹਾ ਨਾ ਆਵੇ ਤਾਂ ਇਹਨੂੰ ਦਸ ਸਾਲ ਤੱਕ ਨਹੀਂ ਮਰਦਾ।
ਇਹ ਇਹਦੀ ਬਾਡੀ ਦਾ ਕੋਈ ਹੈਗਾ ਸਿੰਪਲ? ਆ ਆ ਆ ਇਹਦੀ ਬਾਡੀ ਦਾ ਸਸਪੈਂਸ਼ਨ
ਹਾਂ ਹਾਂਜੀ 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 ਹਾਂਜੀ। ਆ ਆ ਇਹਦੀ ਬਾਡੀ ਹੈ, ਆ ਦੋਨੇ ਮਿਲਾਓ।
ਲਓ। ਆ ਆ ਆਪਣੇ ਵਾਲੀ ਦੀ ਪੰਜਾਬੀ, ਆ ਪੰਜਾਬੀ ਬਾਡੀ ਆ, ਆ ਗੁਜਰਾਤੀ ਬਾਡੀ ਆ।
ਹਾਂਜੀ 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 ਹਾਂਜੀ, ਇਹ ਗੁਜਰਾਤੀ ਬਾਡੀ ਹੈ। ਦੇਖੋ, ਆਪਾਂ ਦੁਕਾਨ ਤੇ ਨਾ ਲੈਣ ਜਾਂਦੇ ਹਾਂ ਚੀਜ਼, ਆਪਾਂ ਨੂੰ ਦੇਖੋ ਆਹ ਚੀਜ਼ ਬਾਹਰੋਂ ਦੇਖਦੇ ਹਾਂ ਆਪਾਂ, ਵਿੱਚੋਂ ਆਪਾਂ ਨੂੰ ਬੋਰਡ ਕੋਈ ਨਹੀਂ ਦਿਖਾਉਂਦਾ।
ਹਾਂ ਹੂੰ
ਜੇ ਆਪਾਂ ਇਹਦੀ ਟੇਪ ਪੱਟ ਕੇ ਦੇਖਾਂਗੇ ਨਾ, ਫਿਰ ਆਪਾਂ ਨੂੰ ਪਤਾ ਚੱਲਦਾ ਹੈਗਾ। ਟੇਪ ਆਪਾਂ ਨੂੰ ਕੋਈ ਪੱਟਣ ਨਹੀਂ ਦਿੰਦਾ।
ਆ ਜਾਓ। ਹੁਣ ਆ ਜਗੇ ਆਪਾਂ ਆਪਾਂ ਗੱਲ ਕਰੀਏ ਇਹਦੇ ਤੇ, ਇਹਦੇ ਤੇ
ਹਾਂਜੀ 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 ਹਾਂਜੀ। ਹੁਣ ਇਹ ਆਪਣੀ ਆ ਗਈ ਇੱਕ ਐਚ ਪੀ ਚੱਕੀ
ਐਚ ਹਾਰਸ ਪਾਵਰ ਦੀ ਆਮ ਘਰੇ ਵਰਤਣ ਵਾਲੀ ਚੱਕੀ।
ਚੱਕੀ। ਹਾਂਜੀ ਹਾਂਜੀ,
ਜਿੰਨੇ ਪੈਸੇ ਸੱਜਣੋਂ ਤੁਸੀਂ ਭਿਆਈ ਦੇ ਦਿੰਨੇ ਆ ਸਾਰੇ ਸਾਲ 'ਚ, ਓਨੇ ਦੀ ਇਹ ਚੱਕੀ ਹੈ।
ਚੱਕੀ।
ਆ ਜਾਓ, ਇਦੋਂ ਅਗਲੀ ਗੱਲ ਕਰਦੇ।
ਹਾਂਜੀ, ਹੁਣ ਇਹ ਆ ਗਈ ਆਪਣੀ ਇੱਕ ਐਚ ਪੀ ਚੱਕੀ, ਜਿਹੜਾ ਆਪਾਂ ਨਵਾਂ ਮਾਡਲ ਤਿਆਰ ਕਰਿਆ ਹੈਗਾ, ਉਹ ਉਹਦੀਆਂ ਕਮੀਆਂ ਕੱਢ ਕੇ।
ਇਹਦੇ ਤੇ ਬਟਨ ਕੋਈ ਨਹੀਂ, ਗਲਾ ਕਿਵੇਂ ਛੱਡੂ ਬੰਦਾ?
ਨਹੀਂ ਜੀ, ਇਹ ਫੁੱਲੀ ਆਟੋਮੈਟਿਕ ਹੈ, ਇਹਦੇ ਵਿੱਚ ਸੈਂਸਰ ਲੱਗਿਆ, ਜਦੋਂ ਦਾਣੇ ਪਾਵਾਂਗੇ ਤਾਂ ਚੱਲੂ ਹੀ ਨਹੀਂ, ਚੱਲਦੀ।
ਨਹੀਂ, ਇਹਦੇ ਗਲਾ ਗਲਾ ਕਿਵੇਂ ਛੱਡਾਂਗੇ ਇਹਦਾ ਗਲਾ?
ਗਲਾ ਛੱਡਣਾ ਹੀ ਨਹੀਂ ਜੀ, ਆਟੋਮੈਟਿਕ ਆ, ਆਪਣੇ ਆਪ ਗਲਾ ਇਹਨੇ ਸੈੱਟ ਕਰਨਾ। ਪੰਜ ਐਂਪੀਅਰ ਤੇ ਸੈੱਟ ਕਰਤਾ, ਮੀਟਰ ਲੱਗਿਆ ਹੋਇਆ, ਅਸੀਂ ਆਪੇ ਸੈੱਟ ਕਰਦੇ ਆ ਇਹਨੂੰ।
ਹੂੰ
ਪੰਜ ਐਂਪੀਅਰ ਤੇ ਚੱਲੀ ਜਾਊਗੀ ਆਪਣੇ ਆਪ, ਜੇ ਪੰਜ ਤੋਂ ਵਧੂ ਆਪਣੇ ਆਪ ਦਾਣੇ ਰੁਕ ਜਾਂਦੇ ਆ ਇਹਦੇ ਵਿੱਚ।
ਅੱਛਾ, ਇਹ ਇਧਰੋਂ ਆਟੋਮੈਟਿਕ ਹੀ ਹੋ ਗਿਆ।
ਹਾਂਜੀ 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 ਹਾਂਜੀ।
ਆ ਆ ਇਹਦੇ ਝੱਗਾ ਜਿਹਾ ਪਾਤਾ।
ਇਹ ਆ ਜਿਹੜਾ ਇਹ ਨਾ ਐਕਸਟਰਾ, ਮਤਲਬ ਜੇ ਕੋਈ ਇੱਕ ਦੋ ਪਸ਼ੂ ਰੱਖਦਾ ਹੈਗਾ, ਵੈਸੇ ਤਾਂ ਇਹ ਜਿਹੜਾ ਮਾਡਲ ਹੈਗਾ, ਜਿਹੜਾ ਨਹੀਂ ਪਸ਼ੂ ਡੰਗਰ ਰੱਖਦਾ ਜਾਂ ਸ਼ਹਿਰ 'ਚ ਰਹਿੰਦਾ, ਉਹਦੇ ਵਾਸਤੇ ਵਧੀਆ।
ਹੂੰ
ਜੇ ਕੋਈ ਇੱਕ ਦੋ ਪਸ਼ੂ ਰਹਿ ਰੱਖਦਾ ਅਗਲਾ, ਲੇਟੀ ਲੂਟੀ ਜ਼ਿਆਦਾ ਕੱਢਣੀ ਹੁੰਦੀ ਆ, ਉਹ ਆ ਦੇਖੋ ਦਾਣੇ ਇਹਦੇ 'ਚ ਵੱਧ ਪੈ ਜਾਂਦਾ, ਉਹਦੇ ਨਾਲ ਨਹੀਂ ਆਉਂਦਾ ਇਹ।
ਪਰ ਇਹਦੇ 'ਚ
ਆਹ ਦੇਖੋ,
ਹੂੰ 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 ਓਕੇ।
ਇਸ ਤਰ੍ਹਾਂ ਲੱਗ ਜਾਂਦਾ। ਫਿਰ ਹੁਣ ਇਹਦੇ ਆਪਣਾ ਤੁਹਾਨੂੰ ਮੈਂ ਦਿਖਾਉਣਾ, ਆਹ ਤਾਂ ਤੁਹਾਨੂੰ ਚੈਂਬਰ ਦਿਖਾਤਾ ਸੀ ਇਹਦਾ।
ਹੂੰ
ਹੁਣ ਆਪਾਂ ਨਾ ਥੋੜਾ ਜਾਲੀ ਬਾਰੇ ਵੀ ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ।
ਅੱਜ ਜਾਲੀਆਂ ਬਾਰੇ ਦੱਸੋ ਵੀ ਆ ਪਈਆਂ ਜਾਲੀਆਂ ਦੀਆਂ।
ਇੱਕ ਮਿੰਟ ਇੱਧਰ। ਹਾਂ, ਹੁਣ ਆਹ ਆਪਣੀ ਜਾਲੀ ਹੈ ਦੇਖੋ, ਤੇ ਗੁਜਰਾਤ ਵਾਲੀ ਤੁਹਾਨੂੰ ਜਾਲੀ ਦਿਖਾਉਣਾ।
ਹੂੰ
ਇਹ ਆ ਗੁਜਰਾਤ ਵਾਲੀ ਜਾਲੀ। ਹੁਣ ਇਹਨੂੰ ਐਂ ਕਰੋ ਤੇ ਉਹਨੂੰ ਕਰਕੇ ਦਿਖਾਓ।
ਇਹਦੇ ਉਤਲੇ ਪਾਸੇ ਅੱਡ ਲਾਤਾ ਮਾਲ ਇਹਦੇ।
ਨਹੀਂ, ਇਹ ਤਾਂ ਉੱਪਰ, ਇਹ ਓਪਨ 'ਚ ਵੀ ਆ ਜਾਂਦੀ ਹੈ ਜੀ। ਇਹਦਾ ਇਹਨੂੰ ਨਾ ਕੋਈ ਵੀ ਆਪਣੀ ਓਪਨ ਵੀ ਚੱਕ ਕੇ ਦਿਖਾਉਣਾ ਤੁਹਾਨੂੰ ਮੈਂ।
ਹੂੰ
ਹੁਣ ਇਹਨਾਂ ਦੀ ਓਪਨ ਤੇ ਆਪਣੀ ਓਪਨ ਦੋਨੇ ਚੱਕ ਲਓ।
ਹੂੰ
ਇਹਨੂੰ ਰੱਖ ਦਿਓ ਤੁਸੀਂ, ਇਹਨੂੰ ਤੁਸੀਂ ਐਂ ਮੋੜ ਕੇ ਦਿਖਾਓ।
ਹੂੰ ਆਹ ਜਾਲੀ ਹਲਕੀ ਹੈ।
ਐ ਹਾਂ, ਆਏ ਨਹੀਂ, ਆਏ ਨਹੀਂ, ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਇੱਕ ਮਿੰਟ, ਇਹ ਰੁਕ।
ਹਾਂ
ਇਹ ਆ ਦੇਖੋ, ਐਂ ਪਤਾ ਲੱਗੂ, ਐਂ ਮੋੜੋ, ਆ ਦੇ ਦੂਰੀ ਹੋ ਗਈ ਨਾ। ਹੁਣ ਇਹਨੂੰ ਮੋੜ ਕੇ ਦਿਖਾਓ,
ਹਾਂ, ਆਹ ਹਿਲਦੀ ਨਹੀਂ, ਆਹ ਹਿਲਦੀ।
ਮੋੜ ਕੇ ਜ਼ੋਰ ਜ਼ੋਰ ਲਾ ਲਓ, ਮੁੜਦੀ ਨਹੀਂ ਤੇ ਇਹਨੂੰ ਮੋੜ, ਦੂਰੀ ਹੋ ਜੂਗੀ।
ਹਾਂ, ਆਹ ਨਹੀਂ।
ਇਹਨੂੰ ਮੋੜ ਕੇ ਦਿਖਾਓ, ਆ ਦੇਖੋ, ਹੁਣ ਉਹਨੂੰ ਮੋੜ ਕੇ ਦਿਖਾਓ,
ਹੂੰ, ਆਹ ਨਹੀਂ ਮੁੜਦੀ।
ਨਹੀਂ ਮੁੜਦੀ।
ਹੂੰ, ਆਹ ਮੁੜਦੀ।
ਹਰ ਇੱਕ ਚੀਜ਼ ਦਾ ਨਟ ਤੋਂ ਲੈ ਕੇ ਜਾਲੀ ਤੋਂ ਲੈ ਕੇ ਮੋਟਰ ਚੈਂਬਰ, ਹਰ ਇੱਕ ਚੀਜ਼ ਦਾ ਫਰਕ ਆਊ।
ਹੂੰ
ਇੱਕ ਇਹਨਾਂ ਦੇ ਵਿੱਚ ਇਹ ਗੁਜਰਾਤ ਵਾਲੇ ਮਾਡਲ 'ਚ ਇੱਕ ਆਹ ਹੁੰਦੀ ਆ ਐਲੂਮੀਨੀਅਮ ਦੀ ਜਾਲੀ ਦਿੰਦੇ ਆ ਇਹ।
ਹੂੰ
ਆਹ ਦੇਖੋ, ਇਹ ਵੀ ਹਲਕੀ ਹੁੰਦੀ ਆ, ਰਿਵਟ ਪੱਟੇ ਜਾਂਦੇ ਹੈਗੇ।
ਇਹਦੇ ਤੇ ਤੁਸੀਂ ਕੀ ਲਾਉਂਦੇ ਆ?
ਇਹ ਆਪਾਂ ਸਪੈਸ਼ਲ ਤਿਆਰ ਕਰਦੇ ਹਾਂ, ਐਮ ਐਸ ਦੀ ਬਣੀ ਹੋਈ ਹੈ ਇਹ ਜਾਲੀ।
ਅਲਮੂਨੀਅਮ ਦੀ। ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਾਂ ਜਿਹੜੀ ਸ਼ਾਇਦ ਬਾਈ ਨੇ ਵੀ ਧਿਆਨ 'ਚ ਨਹੀਂ ਲਿਆਂਦੀ।
ਹਾਂਜੀ
ਆ ਜਾਲੀ ਨੇ ਘਸਣਾ ਏ ਹਲਕਾ, ਵਿੱਚ ਰਲਣਾ, ਤੇ ਅਲਮੂਨੀਅਮ ਸਿਹਤ ਵਾਸਤੇ ਸਭ ਤੋਂ ਮਾੜੀ ਧਾਤ ਆ ਅਲਮੂਨੀਅਮ, ਤੇ ਇਹਨੇ ਵਿੱਚ ਕਿਉਂਕਿ ਜਾਲੀ ਦੇ ਵਿੱਚ ਰਗੜਾ ਪੈਣਾ ਤਾਂ।
ਹਾਂਜੀ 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 ਹਾਂ ਹੂੰ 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 ਹਾਂ। ਇੱਕ ਇਹਦੇ ਆ ਦੇਖੋ, ਆਹ ਕਟਰ ਹੈ ਜਿਹੜਾ, ਇਹ ਆਪਣਾ ਲੋਹੇ ਦਾ, ਆਹ ਵੀ ਸਾਰਾ ਲੋਹਾ ਲੱਗਿਆ ਹੋਇਆ ਵੀ ਲੋਹਾ ਸਿਹਤ ਵਾਸਤੇ ਵਧੀਆ ਹੈਗਾ ਹੈ।
ਹਾਂ ਹਾਂਜੀ ਜੀ, ਹਾਂ, ਲੋਹਾ ਤਾਂ ਜਾਣਾ ਚਾਹੀਦਾ। ਹਾਂ
ਹਾਂ, ਕਈ ਇਹ ਨਾ ਵੀਡੀਓ ਕਈ ਪਾ ਦਿੰਦੇ ਆ, ਇਹ ਸਟੀਲ ਦਾ ਕਹਿ ਦਿੰਦੇ ਹੈਗੇ, ਐਸ ਐਸ ਦਾ, ਇਹ ਸਭ ਝੂਠ ਹੁੰਦੇ ਹੈਗੇ। ਇਹ ਲੋਹੇ ਦਾ ਹੈਗਾ, ਜਾਂ ਐਲੂਮੀਨੀਅਮ ਦਾ ਹੋਊ ਜਾਂ ਲੋਹੇ ਦਾ।
ਹੂੰ ਹੂੰ
ਇਹ ਲੋਹੇ ਦਾ। ਉਹ ਜਿਹੜੀ ਗੁਜਰਾਤ ਵਾਲੀ ਚੱਕੀ ਜਿਹਦੇ ਬਿੱਟ ਲੱਗੀ ਹੋਊਗੀ, ਉਹ ਐਲੂਮੀਨੀਅਮ ਦਾ, ਇਹਦਾ ਨਿਸ਼ਾਨੀ ਹੈ, ਠੀਕ ਹੈ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਣਾ ਟੈਂਕ ਵੀ ਇਹਦਾ ਵੱਡਾ। ਹੁਣ ਤੁਹਾਨੂੰ ਨਾ ਮੈਂ ਮਤਲਬ ਇਹਦੇ ਬੈਕ ਸਾਈਡ ਦਿਖਾਉਣਾ, ਇਹਦੇ ਉੱਤੇ ਸਾਰਾ ਕੁਛ ਆ ਦੇਖੋ, ਜਾਲੀਆਂ ਬਾਰੇ ਇੱਕ ਨੰਬਰ, ਦੋ ਨੰਬਰ, ਆਪਣਾ ਸਾਰਾ ਨੰਬਰ, ਸਾਰੀ ਚੀਜ਼ ਲਿਖਿਆ ਹੈ। ਹਿੰਦੀ ਪੰਜਾਬੀ ਦੋਨੋਂ ਲੈਂਗੁਏਜ ਲਿਖੀ ਹੋਈ ਹੈ ਇਹਦੇ 'ਚ।
ਮਤਲਬ ਇਹਨੂੰ ਚਲਾਉਣ ਦਾ, ਮਸਾਲਾ ਪੀਹਣ ਦਾ, ਹਲਦੀ ਪੀਹਣ ਦਾ, ਧਨੀਆ, ਹਾਂ, ਸਾਰਾ ਦੱਸਿਆ ਹੋਇਆ।
ਸਾਰਾ ਸਾ ਹਰ ਹਰ ਚੀਜ਼ ਇੱਥੋਂ ਤੱਕ ਪੜ੍ਹਨਾ ਆਪਾਂ,
ਮਾੜਾ ਜਿਹਾ ਦੱਸਿਓ, ਮਗਰਲੇ ਪਾਸੇ ਚੱਲਿਓ ਇਹਦੇ।
ਸਾਰਾ ਲਿਖਿਆ ਹੋਇਆ। ਹਾਂਜੀ ਹਾਂਜੀ। ਹੁਣ ਆਪਣੇ ਨਾ ਇਹਨੂੰ ਆ ਦੇਖੋ, ਆਏ ਹੋ ਜਾਂਦਾ।
ਇਹ ਇਹ ਇਹਨੂੰ ਤਾਂ ਨਹੀਂ ਚੂਹਾ ਖਾਂਦਾ?
ਇਹ ਇਹ ਇੱਕ ਇਹਦੇ ਬਾਰੇ ਦੱਸਦਾ, ਇਹ ਮਸਾਲੇ ਵਾਸਤੇ ਹੈ।
ਹਾਂਜੀ।
ਇਹ ਦੇਖੋ, ਇਹ ਮਸਾਲਾ ਪੀਹਣ ਵਾਸਤੇ ਇਹਨੂੰ ਕੱਢ ਕੇ ਇਹਦੇ ਅੱਗੇ ਪਲੇਟ ਲੱਗ ਜਾਂਦੀ ਹੈਗੀ, ਜਿਵੇਂ ਕਿ ਆਹ ਪਲੇਟ ਲੱਗੀ ਹੋਈ ਨਾ, ਇਸ ਤਰ੍ਹਾਂ ਪਲੇਟ ਲੱਗ ਜਾਂਦੀ ਹੈ।
ਹੂੰ
ਆਹ ਚੀਜ਼ ਇਹਨੂੰ ਬੰਦ ਹੋ ਜਾਂਦੀ ਹੈ, ਆਹ ਦੇਖੋ।
ਹੁਣ ਤਾਂ ਉੱਪਰ ਦੀ ਪੈਂਦਾ ਹੋ ਗਿਆ ਮਾਲ।
ਹਾਂ, ਜਦੋਂ ਆਪਾਂ ਮਸਾਲਾ ਕੱਢਣਾ, ਜਦੋਂ ਆਪਾਂ ਹਲਦੀ ਮਿਰਚ ਕੱਢਣਾ, ਇਹਨੂੰ ਲਾਉਣਾ ਪੈਂਦਾ ਹੈਗਾ। ਤੇ ਇਹਦੇ ਵਿੱਚ ਸਾਬਤੀ ਹਲਦੀ ਮਿਰਚ ਧਨੀਆ ਇਹਦੇ ਵਿੱਚ ਆਪਾਂ ਪਾ ਸਕਦੇ।
ਸਿੱਧਾ ਜਿਹਾ ਹਿਸਾਬ ਆ ਯਾਰ, ਮੋਟਾ ਜਿਹਾ, ਹੋਰ ਕੋਈ ਰੌਕਟ ਸਾਇੰਸ ਨਹੀਂ।
ਹਾਂ ਹਾਂ
ਇੱਧਰ ਦੀ ਦਾਣੇ ਆ ਜਿਹੜੇ, ਉਹ ਦਾਣੇ ਹੀ ਜਾਂਦੇ ਆ ਆਹ ਗਲੇ ਵਿੱਚ।
ਹਾਂਜੀ ਹਾਂਜੀ। ਇੱਧਰ ਮਸਾਲਾ
ਇਹਦੇ ਵਿੱਚ ਦੀ ਫਿਰ ਮੋਟਾ ਮਸਾਲਾ ਤਾਂ ਇਹਦੇ ਵਿੱਚ ਕੋਈ ਲੰਘੂਗਾ।
ਜਿਵੇਂ ਹਲਦੀ ਮਿਰਚ, ਉਹ ਆਪਾਂ ਤੁਹਾਨੂੰ ਲਾਈਵ ਕੱਢ ਕੇ ਦਿਖਾਵਾਂਗੇ ਹਲਦੀ।
ਆ ਪਾਉਣਾ ਥੋੜਾ ਜਿਹਾ ਹਿਸਾਬ ਨਾਲ ਪਾਉ।
ਹਾਂ ਹਾਂ ਹਾਂ।
ਆ ਜਾਓ।
ਹੁਣ ਇਹਦੇ ਬੈਕ ਸਾਈਡ ਆ ਜਾਓ, ਆਹ ਦੇਖੋ, ਇਹਦੇ ਟਾਇਰ ਵੀ ਦੇਖੋ, ਉਹਦੇ ਰਬੜ ਵਾਲੇ ਲੱਗੇ ਸੀ ਨਾ, ਦੂਜੇ ਹੈਵੀ ਟਾਇਰ ਲੱਗੇ ਆ ਪੂਰੇ।
ਹੂੰ ਹੂੰ
ਆਹ ਦੇਖੋ, ਫਿਰ ਇਹਦੇ ਆ ਦੇਖੋ, ਹੁਣ ਇਹ ਸਾਰੀ ਬੋਰਡ ਦੀ ਬਣੀ ਹੋਈ ਹੈ।
ਜੀ। ਹੂੰ
ਹੁਣ ਆ ਦੇਖੋ, ਉਹਦੇ ਉਹ ਸੀਗਾ ਨਾ, ਇਹ ਸਟੀਲ ਦੀ ਜਾਲੀ ਲਾ ਕੇ ਨਾ ਚੂਹਾ ਕੱਟੇ ਇਹਨੂੰ। ਆ ਦੇਖੋ, ਖਿੜਕੀ ਵੀ ਲਾ ਦਿੱਤੀ।
ਹੂੰ
ਇਹਨੂੰ ਆਪਾਂ ਓਪਨ ਕਰਕੇ ਚਲਾ ਸਕਦੇ ਹਾਂ, ਉਹਦੇ ਹਵਾ ਨਹੀਂ ਲੱਗਦੀ।
ਹੂੰ ਆ ਇਹਨੂੰ ਐ ਖੋਲ ਦੋ ਤਾਂ ਜੋ ਮੋਟਰ ਨੂੰ ਹਵਾ ਲੱਗ।
ਖੋਲ ਕੇ ਆ ਆ ਤਾਰ ਹੈ, ਦੇਖੋ ਤਾਰ ਦੇਖੋ,
ਤਾਰ ਦੇਖ ਮਜ਼ਬੂਤ, ਭਾਵੇਂ ਝੋਟਾ ਬੰਨ ਲਾ ਇਹਦੇ ਨਾਲ। ਹੂੰ ਵੇਲੇ ਕੋਲੇ ਕੱਟੇ ਦੇ ਗਲ ਚ ਪਾ ਦਿਓ, ਹਿਲਦੀ ਨਹੀਂ।
ਹਾਂ, ਇਹਨੂੰ ਆਪਾਂ ਇੱਥੋਂ ਜਦੋਂ ਆਪਾਂ ਆਟਾ ਪੀਹ ਲਿਆ, ਇਹਨੂੰ ਬੰਦ ਕਰ ਦਿਆਂਗੇ, ਨਾ ਇਹਦੇ ਵਿੱਚ ਚੂਹਾ ਵੜੇ ਨਾ ਕੁਛ ਨਹੀਂ ਵੜੇ। ਹੂੰ ਹਾਂਜੀ ਹਾਂਜੀ ਹਾਂਜੀ।
ਇੱਕ ਨੰਬਰ ਕੰਮ। ਹਾਂ।
ਫਿਰ ਇਹਦਾ ਟੈਂਕ ਆ ਗਿਆ, ਆ ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਲੌਕ ਇਹ ਆਪਾਂ ਲਾ ਕੇ ਇਸ ਤਰ੍ਹਾਂ ਇਹਦੇ ਲੌਕ ਲੱਗ ਜਾਂਦੇ ਹੈਗੇ।
ਹੂੰ ਹਰਭਜਨ।
ਹਾਂਜੀ ਹਾਂਜੀ, ਲੌਕ ਲਾ ਕੇ ਇਹਨੂੰ ਆਪਾਂ ਐਂ ਰੱਖ ਕੇ ਤੇ ਇਹਦੇ ਵਿੱਚ ਇਹਦੇ ਉੱਤੇ ਚੜਾ ਦਿਆਂਗੇ,
ਹੂੰ
ਐਂ ਚੜ੍ਹ ਇਹ
ਹੂੰ
ਇੱਥੇ ਨਟ ਹੁੰਦਾ। ਇਹਨੂੰ ਆਪਾਂ ਇਹ ਇੱਕ ਘੰਟੇ ਦੇ ਵਿੱਚ ਅੱਠ ਕਿਲੋ ਆਟਾ ਕੱਢਦੀ ਹੈ।
ਹੂੰ ਹੂੰ ਅੱਛਾ, ਇੱਕ ਘੰਟੇ ਚ
ਹਾਂਜੀ ਹਾਂਜੀ, ਇੱਕ ਘੰਟੇ 'ਚ ਅੱਠ ਕਿਲੋ ਆਟਾ ਕੱਢਦੀ ਹੈ।
ਜੀ।
ਹਾਂ ਹਾਂ, ਇਹ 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 ਇੱਕ ਐਚ ਪੀ ਦੀ ਹੈ।
ਇਹ ਇੱਕ ਕਿਲੋ ਵਾਟ ਦੀ ਆ। ਤੇ ਆਹ ਆਹ ਇਹ ਸਟੀਲ ਦੀ ਆ, ਇਹ ਸਟੀਲ ਦੀ ਆ।
ਹਾਂਜੀ, ਇਹ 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 ਗੁਜਰਾਤ, ਇਹ ਇਹ ਦੋ ਐਚ ਪੀ।
ਇਹ ਤੇ ਜੇ ਮਤਲਬ ਮਤਲਬ ਵੈਸੇ ਤਾਂ ਤੇਰੇ ਕੰਮ ਦਾ ਤੈਨੂੰ ਪਤਾ, ਇਹ ਚ ਕਰੰਟ ਨਹੀਂ ਵੱਜੂਗਾ ਜੇ ਕੋਈ ਜਾਂ
ਮੈਂ ਹਾਂਜੀ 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 ਹਾਂਜੀ, ਕਰੰਟ ਦਾ ਉਹੀ ਤੁਹਾਨੂੰ ਦੱਸਦਾ ਨਾ ਬਾਈ ਜੀ, ਤੁਸੀਂ ਉਹ ਮੇਰੀ ਮੇਰੀ ਗੱਲ ਸੁਣੋ, ਇਹਦੇ ਬਾਰੇ ਤੁਹਾਨੂੰ ਮੈਂ ਦੱਸਣਾ ਹੈ ਜੀ।
ਇਹ ਚ ਤਾਂ ਲੱਕੜ ਦੀ ਆ ਤਾਂ ਕਰੰਟ ਨਹੀਂ ਵੱਜਣਾ ਇਹ ਚ। ਹਾਂ
ਇਹ ਜਿਹੜੀ ਚੱਕੀ ਹੈ ਨਾ, ਇਹ ਚੱਕੀ ਇਹ ਗੁਜਰਾਤ ਮਾਡਲ ਹੈ, ਇਹ ਗੁਜਰਾਤ ਮਾਡਲ ਹੈ।
ਹਾਂ ਹਾਂ।
ਇਹ ਪਹਿਲਾਂ ਆਪਾਂ ਇਹ ਵੀ ਵੇਚਦੇ ਹੁੰਦੇ ਸੀਗੇ, ਇਹਦੇ 'ਚ ਤਾਂ ਬਹੁਤ ਉਹਦੇ ਨਾਲੋਂ ਵੀ ਜ਼ਿਆਦਾ ਕਮੀਆਂ ਇਹਦੇ ਸੀਗੀਆਂ।
ਅੱਛਾ, ਕਿਉਂਕਿ ਚੂਹੇ ਨੇ ਆਉਣਾ ਯਾਰ।
ਹਾਂ, ਇਹਦੇ ਵਿੱਚ ਕੀ ਹੈ, ਹਾਂ ਹਾਂ, ਆਹ ਦੇਖੋ, ਇਹਦੇ ਵਿੱਚ ਕੀ ਸੀਗਾ ਨਾ, ਆਹ ਥੱਲੇ ਤੋਂ ਸਾਰਾ ਓਪਨ ਹੈ ਤੇ ਸਰੀਏ ਦੇ ਉੱਤੇ ਧਰਿਆ ਹੋਇਆ, ਕੋਈ ਲੱਕੜ ਨਹੀਂ ਲਾਈ।
ਹੂੰ
ਇੱਧਰ ਦੀ ਨਾ ਥੋੜਾ ਨੇੜੇ ਕਰਕੇ ਦਿਖਾਓ, ਕੋਈ ਲੱਕੜ ਨਹੀਂ ਲਾਈ, ਥੱਲੇ ਸਾਰਾ ਮਤਲਬ ਸਰੀਏ ਦੇ ਉੱਤੇ, ਸਰੀਏ ਸਰੀਏ ਤੇ ਮੋਟਰ ਪਈ ਹੈ।
ਹੂੰ ਹੂੰ ਹਾਂ, ਸਰੀਏ ਤੇ ਮੋਟਰ ਪਈ ਆ।
ਆਹ ਵੀ ਸਾਰਾ ਮਤਲਬ ਇਹ ਪਲਾਸਟਿਕ ਦਾ ਲੱਗਿਆ ਹੋਇਆ। ਤੇ ਬਾਕੀ ਨਾ ਇਹਦੇ ਚੂਹੇ ਨੇ ਤਾਰ ਕੱਟ ਕੇ, ਜਿਵੇਂ ਆ ਦੇਖੋ ਇੱਥੋਂ ਤਾਰ ਕੱਟ ਤੇ ਕੋਈ ਚੂਹੇ ਆਉਣਗੇ ਆਉਣਗੇ, ਆਟੇ ਆਟੇ ਦਾ ਸ਼ੌਕੀਨ ਹੁੰਦਾ ਚੂਹਾ।
ਹੂੰ
ਤੇ ਜਦੋਂ ਤਾਰ ਟੁੱਕ ਟੁੱਕਤੀ ਆਪਾਂ ਉਧਰੋਂ ਪਲੱਗ ਛੱਡਤਾ ਤੇ ਕਰੰਟ ਇੱਕ ਦੋ ਥਾਂ ਆਇਆ ਵੀ ਸੀ, ਇਸ ਕਰਕੇ ਨਾ ਆਪਾਂ ਮਤਲਬ ਲੱਕੜ 'ਚ ਤਿਆਰ ਕਰਨ ਲੱਗੇ।
ਹੂੰ
ਇੱਕ ਇਹ ਚੱਕੀ ਹੈ ਜਿਹੜੀ, ਇਹ ਸੈਮੀ ਮਾਡਲ ਹੈ, ਇੱਥੋਂ ਛੱਡਣਾ ਪੈਂਦਾ ਸੀ।
ਹੂੰ ਪਰ ਫਿਰ ਇੱਥੇ ਤਾਂ ਗੱਲ ਹੀ ਨਾ ਕਰੀਏ ਆਪਾਂ।
ਹਾਂ, ਨਹੀਂ ਵੈਸੇ ਤੁਹਾਨੂੰ ਦੱਸ ਦਿੰਦਾ।
ਹਾਂ।
ਤੇ ਇਹ ਜਿਹੜੀ ਟੈਂਕੀ ਹੈ, ਇਹਦੇ ਆਹੀ ਦੋ ਐਚ ਪੀ ਦੀ ਚੱਕੀ ਹੈ ਇਹ।
ਹੂੰ ਟੈਂਕੀ ਛੋਟੀ ਛੋਟੀ ਟੈਂਕੀ ਹੈ।
ਆ ਆ ਆ ਛੋਟੀ ਜਿਹੀ ਟੈਂਕੀ ਆਉਂਦੀ ਹੈ ਇਹਦੇ ਨਾਲ। ਹਾਂ, ਇਹਦੇ 'ਚ ਆਟਾ ਉੱਡਦਾ ਸੀ, ਦਾਣੇ ਘੱਟ ਪੈਂਦੇ ਸੀ, ਕਰੰਟ ਆਉਂਦਾ ਸੀ, ਇੱਕ ਸੈਮੀ 'ਚ ਦਾਣੇ ਰੁਕ ਜਾਂਦੇ ਸੀ।
ਇਹਦੀ ਰੇਟ ਨਹੀਂ ਦੱਸਿਆ ਇਹਦਾ ਆਪਾਂ।
ਇਹ ਇਹ ਇਹਦਾ ਰੇਟ ਹੈ ਜੀ ਗਿਆਰਾਂ ਹਜ਼ਾਰ ਅੱਠ ਸੌ ਰੁਪਇਆ।
ਅੱਛਾ ਯਾਰ, ਆ ਮੇਰੇ ਹਿਸਾਬ ਨਾਲ ਇਹ ਇਹਦੇ ਨਾਲੋਂ ਮਹਿੰਗੀ ਚਾਹੀਦੀ ਸੀ, ਆਹ ਬਾਰਾਂ ਹਜ਼ਾਰ ਰੁਪਏ ਦੀ ਮਿਲ,
ਹਾਂ, ਉਹ ਤਾਂ ਬਾਈ ਜੀ ਦਸ ਹਜ਼ਾਰ ਰੁਪਏ ਦੀ ਆ, ਮਾਰਕੀਟ 'ਚ ਬਾਰਾਂ ਬਾਰਾਂ ਤੇਰਾਂ ਤੇਰਾਂ ਦੀਆਂ ਵਿਕ ਰਹੀਆਂ।
ਆਹ ਗਿਆਰਾਂ ਹਜ਼ਾਰ ਅੱਠ ਸੌ ਦੀ ਆ।
ਇਹ ਗਿਆਰਾਂ ਹਜ਼ਾਰ ਅੱਠ ਸੌ, ਅੱਠ ਸੌ ਵੀ ਡਿਸਕਾਊਂਟ ਕਰਾਂਗੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ।
ਅੱਠ ਸੌ ਗਿਆਰਾਂ ਹਜ਼ਾਰ ਦੀ ਆ।
ਗਿਆਰਾਂ ਹਜ਼ਾਰ ਰੁਪਏ ਦੀ ਹੈ।
ਗਿਆਰਾਂ ਦੀ ਇੱਥੇ ਲੈ ਲੈ, ਬਾਰਾਂ ਦੀ ਘਰੇ ਪਹੁੰਚ ਜੂ।
ਗਿਆਰਾਂ ਗਿਆਰਾਂ ਦੀ ਦੁਕਾਨ ਤੇ ਆ, ਬਾਰਾਂ ਹਜ਼ਾਰ ਦੀ ਆਲ ਪੰਜਾਬ ਘਰੇ ਛੱਡ ਕੇ ਆਵਾਂਗੇ।
ਚੱਕੋ।
ਹਾਂਜੀ, ਹੁਣ ਹੁਣ ਦੇਖੋ ਆਹ ਚੱਕੀ ਸੀ ਨਾ, ਇਹਦੀਆਂ ਕਮੀਆਂ ਦੂਰ ਕਰਕੇ ਆਪਾਂ ਆਹ ਚੱਕੀ ਤਿਆਰ ਕਰੀ।
ਹੂੰ ਹੂੰ
ਦੇਖੋ ਝੋਟਾ ਚੱਕੀ ਆ ਪੂਰੀ।
ਹੂੰ ਹੂੰ
ਇਹਦੇ ਵਿੱਚ ਅਠਾਰਾਂ, ਉਹਦੇ ਚ ਪੈਂਦੇ ਜੀ ਪੰਜ ਕਿਲੋ ਦਾਣੇ ਤੇ ਅਠਾਰਾਂ ਕਿਲੋ ਦਾਣੇ ਪੈਂਦੇ ਆ।
ਹੂੰ ਦੋ ਕਿਲੋ ਵਾਟ ਆ।
ਠੀਕ ਹੈ ਜੀ, ਹਾਂ, ਦੋ ਐਚ ਪੀ ਦੀ।
ਹੂੰ ਇਹ ਇਹ
ਇਹ ਆ ਦੇਖੋ, ਆਹ ਚੱਕਿਆ ਜਾਂਦਾ, ਆ ਵੀ ਚੱਕਿਆ ਜਾਂਦਾ ਸਾਰਾ ਕੁਝ।
ਇਹ ਘੰ ਇਹ ਘੰਟੇ 'ਚ ਅਠਾਰਾਂ ਕਿਲੋ ਕੱਢ ਦੂ।
ਮੈਂ ਤੁਹਾਨੂੰ ਦੱਸ, ਇਹ ਪੰਦਰਾਂ ਕਿਲੋ ਆਟਾ ਕੱਢੂ ਜੀ। ਆ ਦੇਖੋ ਆਹ ਚੀਜ਼ ਹੁੰਦੀ, ਇਹਨੂੰ ਆਪਾਂ ਐਂ ਚੱਕ ਦਿਆਂਗੇ, ਇਹ ਚੀਜ਼ ਐਂ ਲੱਗ ਜਾਂਦੀ ਹੈ।
ਹੂੰ
ਇਹ ਮਸਾਲੇ ਵਾਲਾ, ਜਿਵੇਂ ਇੱਕ ਐਚ ਪੀ ਦੇ ਸੀ ਉਵੇਂ ਮਸਾਲੇ ਵਾਲਾ ਲੱਗ।
ਹੂੰ ਸੇਮ ਵੱਡਾ ਕਰਤਾ ਸਾਰਾ ਕੁਝ।
ਹਾਂਜੀ ਹਾਂਜੀ, ਚੈਂਬਰ ਵੱਡਾ, ਕਟਰ ਲੋਹੇ ਦਾ, ਹੈਵੀ ਜਾਲੀਆਂ ਆ ਗਈਆਂ।
ਹੂੰ ਹੂੰ
ਆ ਦੇਖੋ ਇਸ ਤਰ੍ਹਾਂ ਜਾਲੀਆਂ ਪਈਆਂ।
ਦਾਣੇ ਮੁੱਕ ਕੇ ਬੰਦ ਹੋਊ,
ਹਾਂਜੀ ਹਾਂਜੀ ਹਾਂਜੀ, ਆਟੋਮੈਟਿਕ ਆਪਣੇ ਆਪ ਬੰਦ ਹੋਊ, ਦਾਣੇ ਪਾਵਾਂਗੇ ਚੱਲੂ ਹੀ ਨਹੀਂ, ਬੰਦ ਹੋ।
ਦਾਣੇ ਮੁੱਕੇ ਤੋਂ ਆਪੇ ਬੰਦ ਹੋਊ, ਧਿਆਨ ਰੱਖਣ ਦੀ ਕੋਈ ਲੋੜ ਨਹੀਂ।
ਹਾਂਜੀ ਹਾਂਜੀ ਹਾਂਜੀ, ਨਾ ਨਾ ਕੋਈ ਇਹਦੇ ਵਿੱਚ ਅਠਾਰਾਂ ਕਿਲੋ ਦਾਣੇ ਪੈਂਦੇ। ਆਪਣਾ ਟੈਂਕ ਆ ਜਿਹੜਾ ਪੰਦਰਾਂ ਕਿਲੋ ਆਟਾ ਪਊਗਾ। ਦੇਖੋ ਟੈਂਕ ਦੇਖੋ,
ਹੂੰ
ਐਡਾ ਕੋਈ ਟੈਂਕ ਨਹੀਂ ਦਿੰਦਾ।
ਹੂੰ ਇਹ ਤਾਂ ਯਾਰ ਮੈਂ ਤੈਨੂੰ ਦੱਸਦਾ ਗੱਲ ਹਰਭਜਨ, ਜੇ ਤੂੰ ਇਹ ਗੇਮ ਐਂ ਕਰੇ ਨਾ ਕਿਤੇ, ਇਹਦੇ ਉੱਤੇ ਇੱਕ ਪਲਾਸਟ, ਇਹਦੇ ਉੱਤੇ ਢੱਕਣ ਦੇਣ ਲੱਗ ਜੇ ਸਟੀਲ ਦਾ, ਇਹਨੂੰ ਬੰਦ ਕਰਨ ਵਾਲਾ, ਤੇ ਇਹ ਆਟੇ ਵਾਲੀ ਢੋਲ ਕੋਈ ਬਣ ਜੇ, ਅਗਲਾ ਭਰ ਲੇ ਤੇ ਐਂ ਘਰੇ ਰੱਖ ਲੇ, ਬੁੜੀਆਂ ਇਹਦੇ ਚੋਂ ਗੁੰਨੀ ਜਾਣ ਢੱਕਣ।
ਹਾਂਜੀ, ਨਹੀਂ ਨਹੀਂ, ਇਹ ਸਪੈਸ਼ਲ ਦੇਖੋ ਜੀ, ਨਹੀਂ ਉਹ ਆਏ ਨਾ, ਦੇਖੋ ਆਪਣੀ ਘਰੇ ਘਰ ਦੇ ਰਸੋਈ 'ਚ ਉਹ ਟੈਂਕੀ ਹੁੰਦੀ ਹੈਗੀ ਸਟੀਲ ਵਾਲੀ, ਇਹ ਇੱਕ ਇਹ ਸਪੈਸ਼ਲ ਚੱਕੀ ਵਾਸਤੇ ਆ।
ਮੈਂ ਤਾਂ ਇਹ ਸੰਦ ਦੋ ਬਣ ਜਾਣ।
ਹਾਂ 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 ਹਾਂ।
ਤੂੰ ਵੈਸੇ ਹੋ ਸਕਦੀ ਆ ਖੇਡ ਇਹ, ਹੈਂ?
ਬਾਕੀ ਨਾ ਫਿਰ ਇਹਦੇ ਆਪ ਕੱਪੜਾ ਚੜਾਉਣਾ ਹੁੰਦਾ ਨਾ ਸਿਸਟਮ ਇਹਦਾ।
ਨਹੀਂ, ਇਹਦੇ ਉੱਤੇ ਢੱਕਣਾ ਇਹ ਲੱਗਦਾ ਕਰ,
ਅੱਛਾ ਅੱਛਾ,
ਫਿਰ ਦੋ ਦੋ ਭਾਂਡੇ ਬਣ ਜਾਣ, ਦੋ ਭਾਂਡਿਆਂ ਦਾ ਕੰਮ ਹੋ ਬਈ।
ਹਾਂ ਹਾਂ, ਹਾਂਜੀ ਹਾਂਜੀ,
ਬਸ ਐਂ ਐਂ ਕਰਕੇ ਐਂ ਰੱਖ ਲਿਆ ਢੱਕਣ ਲਾ ਕੇ, ਤੇ ਐਂ ਜਿੱਦੇ ਭਰਨਾ ਐਂ ਭਰ ਲਿਆ ਤਾਜੇ ਨਾਲ ਸਿੱਧਾ ਹੀ।
ਹਾਂ ਹਾਂਜੀ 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 ਹਾਂਜੀ। ਹੂੰ, ਇਹਦੇ 'ਚ ਇਹਦੇ ਪੰਦਰਾਂ ਕਿਲੋ ਆਟਾ ਪੈਂਦਾ ਜੀ, ਠੀਕ ਹੈ।
ਹੂੰ ਸਹੀ ਹੋ ਗਿਆ। ਹੂੰ
ਤੇ ਇਹਦੇ ਅਠਾਰਾਂ ਕਿਲੋ ਦਾਣੇ, ਇਹਨੂੰ ਥੋੜ੍ਹਾ ਜਿਹਾ ਊਣਾ ਰੱਖਣਾ ਪੈਂਦਾ, ਅੱਧਾ ਕੁ ਅੱਧਾ ਕੁ ਕਰਕੇ ਇਹਨੂੰ ਇੱਥੇ ਨਿਸ਼ਾਨੀ ਲਾਉਣੇ ਹੁੰਦੇ ਆ, ਤੇ ਓਨਾ ਭਰ ਕੇ ਕਿਤੇ ਮਰਜ਼ੀ ਵਗ ਜਾ, ਆਉਂਦੇ ਨੂੰ ਪੀਹ ਕੇ ਆਟਾ ਆਪੇ ਬੰਦ ਹੋ ਜੂਗੀ, ਅਲਾਰਮ ਦੇਣ ਲੱਗ।
ਹੂੰ ਹੂੰ ਹਾਂ
ਇਹ ਵੀ ਆ ਦੇਖੋ ਅੱਠ ਜਾਲੀਆਂ ਆਉਂਦੀਆਂ ਇਹਦੇ ਨਾਲ, ਸਮਾਨ ਵੀ ਦਿਖਾਉਣਾ।
ਹੂੰ
ਅੱਠ ਜਾਲੀਆਂ, ਕਵਰ, ਬੁਰਸ਼ ਆਹ ਸੈਂਸਰਾਂ ਵਾਸਤੇ ਹੁੰਦਾ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ।
ਹੂੰ
ਇੱਕ ਆਹ ਪੱਤੀ ਹੈ, ਇਹਨਾਂ ਬਾਰੇ ਤੁਹਾਨੂੰ ਦੱਸਾਂਗੇ ਵੀ ਇਹ ਕਿਵੇਂ ਕੀ ਕਰ।
ਤੂੰ ਦੱਸ ਹੀ ਦੇ ਹੁਣ
ਹਾਂ ਹਾਂ, ਤੁਹਾਨੂੰ ਦੱਸਦਾ। ਤੇ ਆਹ ਆਪਾਂ ਜੇ ਦਾਣੇ ਜ਼ਿਆਦੇ ਪਾਉਣੇ ਆ, ਆਹ ਦੇਖੋ ਆਹ ਚੀਜ਼ ਅੱਗੇ ਕਰਕੇ ਇਹਨੂੰ ਇੱਥੇ ਰੱਖ ਲਓ, ਠੀਕ ਹੈ।
ਮੈਨੂੰ ਯਾਰ ਸਮਝ ਆ ਗਈ ਤੇਰੇ ਦੱਸੇ ਤੋਂ ਬਿਨਾ। ਇਹ ਪਤਾ ਕੀ ਕਰਦਾ ਆਹ ਦੇਖ, ਇਹ ਇਹ ਗੇਮ ਕੀ ਆ, ਜਦੋਂ ਇਹਨੇ ਮਸਾਲਾ ਪੀਹਣਾ ਉਦੋਂ ਇਹਨੂੰ ਇਹਦਾ ਸੈਂਸਰ ਨੂੰ ਐਕਟਿਵ ਕਰਨ ਵਾਸਤੇ ਆ ਇੱਥੇ ਪਾਉਣਾ ਪੈਣਾ,
ਹਾਂ ਹਾਂਜੀ, ਹਾਂ, ਇੱਥੇ ਪਾਉਣਾ ਪਊਗਾ ਇਹ ਇਹ ਹਾਂ ਹਾਂ, ਓਨਾ ਚਿਰ ਚੱਲਦੀ ਨਹੀਂ ਕਿਉਂ ਦਾਣੇ ਤਾਂ ਆਪਾਂ ਪਾਉਣੇ ਨਹੀਂ ਜਦੋਂ ਨਹੀਂ ਇਹ ਚੱਲਣੀ ਨਹੀਂ।
ਫੇਰ ਇਹਨੇ ਚੱਲਣਾ ਨਹੀਂ, ਇਹਨੇ ਚੱਲਣਾ ਨਹੀਂ। ਜਦੋਂ ਇੱਧਰ ਦੀ ਦਾਣਾ ਪੀਹਣਾ।
ਇੰਨੀ ਕੁ ਗੱਲ ਤਾਂ ਬੁੱਧੂ ਬੰਦੇ ਨੂੰ ਸਮਝ ਆ ਗਈ। ਤੇ ਆ ਆ ਆ ਆ ਕਾਹਦੇ ਵਾਸਤੇ ਆ ਹੁਣ?
ਆ ਆ ਬੁਰਸ਼ ਹੁੰਦਾ, ਇਹਦੇ ਬਾਰੇ ਤੁਹਾਨੂੰ ਦੱਸਦਾ ਮੈਂ।
ਦੱਸ।
ਇਹ ਨਾ ਜਿਵੇਂ ਹੁਣ ਕਿ ਆਪਾਂ ਆ ਦੇਖੋ, ਇਹ ਆਹ ਇਹਦੇ ਉੱਤੇ ਲਾ ਲਿਆ, ਠੀਕ ਹੈ ਨਾ, ਇਹਦੇ ਇੱਕ ਆ ਕੀ ਪਾਉਂਦੀ ਹੈ।
ਹੂੰ
ਹੁਣ ਉਹਦੇ ਵਿੱਚ ਚੁੰਮਕ ਨਹੀਂ ਲੱਗਦੀ ਸੀ, ਇੱਕ ਆਹ ਦੇਤਾ ਵੀ ਇਹਦੇ ਥੱਲੇ ਚੁੰਮਕ, ਚੁੰਮਕ ਆਪਣੇ ਕੋਲੇ ਨਹੀਂ ਹੁੰਦੀ, ਅਗਲਾ ਖੁਦ ਲਾਉਂਦਾ ਚੁੰਮਕ।
ਹੂੰ
ਇਹਦੇ ਥੱਲੇ ਚੁੰਮਕ ਲਾ ਕੇ ਇਹਦੇ ਵਿੱਚ ਦੀ ਦਾਣੇ ਪਾ ਦਿਓ, ਜੇ ਕੋਈ ਲੋਹਾ ਹੈ ਤਾਂ ਇੱਥੇ ਰੁਕ ਜੂ।
ਹਾਏ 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 ਹਾਏ, ਗੱਲ ਬਣ ਗਈ।
ਹੁਣ ਹੁਣ ਆਪਾਂ ਇਹ ਤੋਂ ਦੋ ਕੰਮ ਲੈਣੇ ਆ।
ਹੂੰ
ਹੁਣ ਦੇਖੋ ਇੱਧਰ ਦੀ ਲੇਟੀ ਕੱਢੂਗੀ, ਇਹ ਪੰਦਰਾਂ ਕਿਲੋ ਆਟਾ ਕੱਢਦੀ ਹੈ, ਡੇਢ ਕੁਆਂਟਲ ਲੇਟੀ, ਚਾਲੀ ਪੰਜਾਹ ਕਿਲੋ ਦਾਣਾ।
ਹੂੰ
ਹੁਣ ਇੱਧਰ ਦੀ ਚਾਲੀ ਪੰਜਾਹ ਕਿਲੋ ਦਾਣਾ ਇਹਨੇ ਕੱਢਤਾ, ਲੇਟੀ ਤਾਂ ਜਮੀ ਖਾਲੀ ਚੱਲੀ ਜਾਊਗੀ, ਅੱਠ ਨੰਬਰ 'ਚੋਂ ਤਾਂ ਦੋ ਫਾੜ ਹੁੰਦੀ ਹੈਗੀ।
ਹੂੰ ਹੂੰ
ਫਿਰ ਆਪਾਂ ਡਾਇਰੈਕਟ ਉਹਨੂੰ ਡੇਢ ਦੋ ਕੁਆਂਟਲ ਕੱਢਣ ਵਾਸਤੇ ਆ ਮਸਾਲੇ ਵਾਲੇ ਤੋਂ ਕੰਮ ਲਵਾਂਗੇ ਤੇ ਉੱਤੇ ਧਰ ਦਿਆਂਗੇ।
ਹੂੰ ਹੂੰ
ਆਹ ਮੋਰੀ ਵੱਡੀ ਸੀ, ਇਹ ਲੋਡ ਲੈਂਦੀ ਸੀ, ਆਪਾਂ ਮੋਰੀ ਕੱਢ ਕੇ ਇੱਕ ਹੋਰ ਪੱਤੀ ਧਰਤੀ ਦੇ।
ਹੂੰ ਸਹੀ ਹੈ, ਸਹੀ ਗਲਾ ਕੱਟਦਾ।
ਹੂੰ ਪੰਦਰਾਂ ਕਿਲੋ ਆਟਾ, ਚਾਲੀ ਪੰਜਾਹ ਚਾਲੀ ਤੋਂ ਪੰਜਾਹ ਕਿਲੋ ਦਾਣਾ ਤੇ ਡੇਢ ਕੁਆਂਟਲ ਲੇਟੀ, ਹਲਦੀ, ਮਿਰਚ, ਧਨੀਆ, ਬਾਜਰੀ, ਮੱਕੀ ਸਭ ਕੁਝ ਪੈਂਦੀ ਹੈ।
ਰੇਟ ਰੇਟ ਕਿੰਨਾ ਇਹਦਾ?
ਹਾਂ, ਰੇਟ ਵੀ ਤੁਹਾਨੂੰ, ਰੇਟ ਇਹ ਪੰਦਰਾਂ ਹਜ਼ਾਰ ਅੱਠ ਸੌ ਰੁਪਇਆ। ਅੱਠ ਸੌ ਆਪਾਂ ਤੁਹਾਡੀ ਵੀਡੀਓ ਦੇਖ ਕੇ ਫੋ ਕਾਲ ਕਰੂਗਾ, ਉਹਨੂੰ ਡਿਸਕਾਊਂਟ ਦੇਣਾ ਹੈਗਾ।
ਹਾਂ,
ਤੇ ਸੋਲਾਂ ਹਜ਼ਾਰ ਦੀ ਆਲ ਪੰਜਾਬ ਚਾਹੇ ਕਿਤੇ ਮਰਜ਼ੀ ਮੰਗਾਓ, ਘਰੇ ਪਹੁੰਚੂ।
ਘਰੇ ਪਹੁੰਚੂਗੀ, ਘਰੇ ਪਹੁੰਚੂ।
ਹੁਣ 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 ਇਹਦੇ ਬੈਕ ਸਾਈਡ ਇੱਧਰ ਹੀ ਆ ਜਾਓ।
ਹੂੰ
ਆ ਦੇਖ, ਉਵੇਂ ਇਹਦੇ ਖਿੜਕੀ ਲੱਗੀ ਹੋਈ ਹੈਗੀ, ਸਾਰੀ ਬੋਰਡ ਦੀ ਹੈਵੀ ਟਾਇਰ ਸਭ ਚੀਜ਼।
ਲੈ, ਉਹੀ ਮੁਸਤਕਲ ਲੱਕੜ ਲੱਗੀ ਹੋਈ ਆ ਇਹਨੂੰ।
ਹਾਂਜੀ, ਉਹ ਵੀ ਤਾਰ ਹੀ ਹੈ।
ਹੂੰ ਉਹੀ ਝੋਟੇ ਬੰਨਣ ਵਾਲੀ ਤਾਰ ਲੱਗੀ ਵੀ ਹੈ। ਤੇ ਐਦੋਂ ਵੱਡੀ ਵੀ ਬਣਦੀ ਆ ਭਲਾ ਕੋਈ?
ਹਾਂਜੀ ਹਾਂਜੀ, ਇਹ ਤੋਂ ਵੱਡੀ ਵੀ ਮੰਨਦੇ ਆ, ਉਹ ਵੀ ਮਾਡਲ ਆਪਣੇ ਕੋਲੇ ਪਿਆ ਹੈਗਾ।
ਲਿਆ ਵਿਖਾ ਵਿਖਾ।
ਉਹ ਵੀ ਉਹ ਵੀ ਆਪਾਂ ਫੁੱਲੀ ਆਟੋਮੈਟਿਕ ਤਿਆਰ ਕਰੀ ਹੈ, ਤਿੰਨ ਐਚ ਪੀ ਆ, ਤਿੰਨ ਐਚ ਪੀ।
ਹੂੰ ਫੀਚਰ ਸੇਮ ਆ, ਮਜ਼ਬੂਤੀ ਸੇਮ ਆ।
ਹਾਂ ਹਾਂ ਹਾਂ, ਮੋਟਰ ਵੱਡੀ ਹੈ, ਜਾਲੀਆਂ ਵੱਡੀਆਂ ਆਈਆਂ, ਚੈਂਬਰ ਵੱਡਾ, ਹਰ ਇੱਕ ਚੀਜ਼ ਵੈਸੇ ਵੱਡੀ ਹੈ, ਰੇਟ ਵੀ ਵੱਡਾ।
ਇਹਦੇ 'ਚ ਇੱਕ ਮੋਟਰ ਇਦੋਂ ਵੱਡੀ ਹੋ ਗਈ ਤਿੰਨ ਕਿਲੋਵਾਟ ਤੇ ਰੇਟ ਵੀ ਵੱਡਾ।
ਚਾਰ ਚਾਰ ਹਜ਼ਾਰ ਰੁਪਏ ਦਾ ਡਿਫਰੈਂਸ ਹੈ ਇਹਨਾਂ ਦਾ, ਚਾਰ ਦਾ ਚਾਰ ਦਾ।
ਰੇਟ ਇਹ ਵੀਹ ਹਜ਼ਾਰ,
ਹਾਂ, ਇਹ ਵੀਹ ਹਜ਼ਾਰ ਚ ਘਰੇ ਪਹੁੰਚ।
ਇਹ ਵੀਹ ਹਜ਼ਾਰ ਚ ਘਰੇ ਪਹੁੰਚੂਗਾ, ਸੋਲਾਂ ਹਜ਼ਾਰ ਚ ਘਰੇ ਪਹੁੰਚੂਗੀ ਆ, ਬਾਰਾਂ ਹਜ਼ਾਰ ਚ ਘਰੇ ਪਹੁੰਚੂਗੀ।
ਹਾਂਜੀ ਹਾਂਜੀ ਹਾਂਜੀ
ਸਹੀ ਗੱਲ ਆ ਜੀ। ਤੇ ਇੱਕ ਗੱਲ ਹੋਰ ਆ, ਜੇ ਬਾਈ ਚਾਂਸ ਇਹਦੀ ਮੋਟਰ ਗਈ ਸੜ ਫੇਰ
ਹਾਂਜੀ ਹਾਂਜੀ। ਦੇਖੋ, ਮੋਟਰ ਸਾਲ ਦੀ ਹੁੰਦੀ ਹੈ ਗਰੰਟੀ, ਜੇ ਮੋਟਰ ਮੱਚ ਗਈ ਘਰੇ ਜਾ ਕੇ ਨਵੀਂ ਪਾ ਕੇ ਆਵਾਂ ਨਾ।
ਜੀ ਕਾਲਿਆਂ ਵਾਲੀ ਮੰਡੀ ਆਉਣ ਦੀ ਲੋੜ ਨਹੀਂ।
ਕਿਉਂ ਸਾਡਾ ਸਰਕਲ ਬਣਿਆ, ਅਸੀਂ ਆਲ ਪੰਜਾਬ ਦੇ ਵਿੱਚ ਹਫਤੇ ਦਸ ਦਿਨਾਂ ਤੋਂ ਅਸੀਂ ਜਾਣਾ ਹੀ ਜਾਣਾ ਹਰ ਇੱਕ ਜ਼ਿਲ੍ਹੇ 'ਚ।
ਹੂੰ ਇੱਕ ਮਿੰਟ ਹਰਭਜਨ, ਉਹ ਆਹ ਆਹ ਕੀ ਆ, ਜੂਸ ਕੱਢਣ ਵਾਲੀ ਆ ਇਹ?
ਨਹੀਂ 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 ਬਾਈ ਜੀ, ਸੱਚ ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਣੀ ਸੀਗੀ, ਇਹ ਤਾਂ ਆਪਣੀ ਚੱਕੀ ਰਹੀ ਗਈ ਸੀ।
ਹਾਂ ਹਾਂ
ਇਹ ਚੱਕੀ ਹੁਣ ਮੇਰੇ ਕੋਲੇ ਕਈ ਵਾਰੀ ਫੋਰਨ ਦੇ ਵਿੱਚ, ਵਿਦੇਸ਼ ਦੇ ਵਿੱਚੋਂ ਫੋਨ ਆ ਜਾਂਦਾ ਵੀ ਬਾਈ ਜੀ ਤੁਸੀਂ ਆਪਣੇ ਬਾਹਰ ਵੀ ਕੋਈ ਚੱਕੀ ਬਾਹਰ ਵਾਸਤੇ ਤਿਆਰ ਕਰੋ, ਤੇ ਉਹਨਾਂ ਵਾਸਤੇ ਆਪਾਂ ਆਹ ਮਾਡਲ ਦੇਖੋ, ਇਹ ਆਹ ਚੱਕੀ ਤਿਆਰ ਕਰੀ ਹੈ।
ਹਾਂ, ਅੱਛਾ,
ਦੇਖੋ,
ਹੂੰ
ਇਹਨੂੰ ਆਪਾਂ ਐ ਰਸੋਈ ਦੀ ਸੈਲਫ ਤੇ ਰੱਖਣਾ ਹੈਗਾ।
ਹੂੰ ਪਲੱਗ ਲਾਉਣਾ।
ਤੇ ਹਾਂ, ਇਹ ਇਹ ਇਹਦੇ ਅੱਗੇ ਥੈਲੀ ਲੱਗ ਜਾਂਦੀ ਹੈ ਆਟੇ ਵਾਲੀ।
ਹੂੰ ਥੈਲੀ ਲੱਗ ਜਾਂਦੀ ਹੈ ਤੇ ਕੰਮ ਸੇਮ ਕਰਦੀ ਹੈ।
ਹਾਂ ਹਾਂ, ਕੰਮ ਸੇਮ। ਦੇਖੋ, ਮਸਾਲਾ ਵੀ ਕੱਢਦੀ ਹੈ ਇਹਦੇ।
ਇਹ ਕਿੰਨੇ ਕੁ ਦੀ ਹੈ? ਇਹ ਇਹ ਮਸਾਲਾ ਕੱਢਦੀ ਆ ਆਹ?
ਇਹ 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 ਹਾਂਜੀ ਹਾਂਜੀ, ਬਾਰਾਂ ਹਜ਼ਾਰ ਰੁਪਇਆ ਰੇਟ ਹੈ ਜੀ ਇਹਦਾ।
ਓਏ ਆ ਭਰਾਵਾ ਕੌਣ ਆ, ਪੁਲਿਸ ਫਿਰਦੀ ਆ। ਹਾਂ
ਆਹ ਦੇਖੋ, ਆਹ ਦੇਖੋ, ਆ ਇੱਥੇ ਆਹ ਮਸਾਲੇ ਵਾਲਾ ਲੱਗ ਜਾਂਦਾ ਇਹਦੀ। ਫੀਚਰ ਸਾਰੇ ਸੇਮ ਹੀ ਹੈ। ਦੇਖੋ, ਆਹ ਉੱਪਰ ਆ ਗਿਆ, ਦੇਖੋ।
ਬਸ ਯਾਰ ਕੱਦ ਛੋਟਾ ਏ, ਬਾਕੀ ਸਾਰਾ ਕੁਝ ਸੈਂਸਰ ਸੂੰਸਰ same same work ਕਰਦੇ ਆ, ਸੇਮ ਵਰਕ ਕਰਦੀ ਆ।
same same ਸੇਮ ਜੀ, ਸੇਮ।
ਤੇ ਇਹਦਾ ਰੇਟ ਕੀ ਹੈ?
ਬਾਰਾਂ ਹਜ਼ਾਰ ਰੁਪਏ, ਬਾਰਾਂ ਹਜ਼ਾਰ।
ਇਹ ਵੀ ਬਾਰਾਂ ਹਜ਼ਾਰ।
ਘਰ ਘਰੇ ਪਹੁੰਚ।
ਇਹ ਬਾਹਰਲੇ ਮੁਲਕ 'ਚ ਵੀ ਜਾਊ।
ਜੇ ਬਾਹਰ ਕੋਰੀਅਰ ਕਰਵਾਉਣੀ ਹੈ, ਉਹ ਕੋਰੀਅਰ ਦਾ ਜੋ ਵੀ ਖਰਚਾ ਪੰਜ ਸੌ ਸੱਤ ਸੌ ਜਿੰਨਾ ਵੀ ਕਿਲੋ ਦੇ ਹਿਸਾਬ ਨਾਲ ਲੱਗੂਗਾ, ਉਹ ਐਕਸਟਰਾ ਹੀ ਲੱਗਣਾ। ਇਹਦਾ weight ਹੋ ਜਾਂਦਾ ਪੱਚੀ ਤੋਂ ਮਾਈਨਸ ਹੀ ਹੁੰਦਾ, ਪਲੱਸ ਨਹੀਂ।
ਠੀਕ ਹੈ ਜੀ,
ਹਾਂਜੀ, ਕਿਉਂਕਿ ਪੱਚੀ ਤੋਂ ਉੱਤੇ ਕੋਰੀਅਰ ਵਾਲੇ ਵੀ ਲੈਂਦੇ ਨੇ।
ਠੀਕ ਸਹੀ ਹੈ। ਤੇ ਮੋਟਰ ਘਰੇ ਪਹੁੰਚੂਗੀ, ਚੱਕੀ ਘਰੇ ਪਹੁੰਚੂਗੀ, ਗਾਰੰਟੀ ਘਰੇ ਪਹੁੰਚੂਗੀ, ਘਰੇ ਪਹੁੰਚੇ ਤੂੰ ਹੀ ਦੇਣੇ ਆ ਪੈਸੇ।
ਹਾਂਜੀ ਹਾਂਜੀ ਹਾਂਜੀ,
ਜੇ ਕੋਈ ਬਾਈ ਚਾਂਸ ਬੰਦੇ ਤੋਂ ਕੋਈ ਸਪੇਅਰ ਪਾਰਟ ਇਹਦਾ ਟੁੱਟ ਜੇ, ਇਹਦਾ ਸਪੇਅਰ ਪਾਰਟ ਕਿੱਥੋਂ ਮਿਲੂ?
ਆਪਾਂ ਤੋਂ ਮਿਲੂ ਜੀ। ਜੇ ਦੇਖੋ ਦੇਖੋ ਪਹਿਲੀ ਗੱਲ ਤਾਂ ਅਸੀਂ ਜਾਂਦੇ ਹੀ ਰਹਿੰਦੇ ਹਾਂ।
ਫੋਨ ਕਰਨਾ।
ਜੇ ਫਿਰ ਵੀ ਅਗਲਾ ਕਾਲ ਕਰਦਾ ਤਾਂ ਕੋਰੀਅਰ ਕਰਾਉਂਦੇ ਹਾਂ, ਬੱਸ ਤੇ ਪਹੁੰਚਾ ਦਿੰਦੇ ਆਂਗੇ।
ਹੂੰ
ਸਹੂਲਤ ਸਾਰੀ ਹੈ। ਦੇਖੋ ਜੀ, ਅਗਲੇ ਨੂੰ ਪਾਰਟਸ ਨਾ ਦੇਵਾਂਗੇ ਤਾਂ ਆਪਣੀ ਚੱਕੀਆਂ ਵਿਕਣਗੀਆਂ ਕਿਵੇਂ?
ਕਿੰਨੀਆਂ ਚੱਕੀਆਂ ਆਰਡਰ ਕਰੇ ਕਿ ਉਹ ਬੰਦੇ ਦੇ ਘਰੇ ਚੱਕੀ ਪਹੁੰਚ ਜੂਗੀ?
ਇੱਕ ਸਿੰਗਲ,
ਕੋਈ ਵੀ ਪਿੰਡ ਹੋਵੇ,
ਕੋਈ ਪਿੰਡ, ਕੋਈ ਜ਼ਿਲ੍ਹਾ ਪੰਜਾਬ ਦਾ ਖਾਸ ਕਰ।
ਮਤਲਬ ਜਿੰਨੀਆਂ ਮਰਜ਼ੀ ਆਰਡਰ ਕਰੋ ਤਾਂ ਵੀ ਕੋਈ ਡਿੱਕਾ ਨਹੀਂ, ਜੇ ਇੱਕ ਆਰਡਰ ਕਰੋ ਤਾਂ ਵੀ ਕੋਈ ਡਿੱਕਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਹਰਭਜਨ ਸਿਉਂ ਖੜਾ ਕਾਲਿਆਂ ਵਾਲੀ ਮੰਡੀ ਵਾਲਾ ਸੱਜਣੋਂ, ਆਪਣੇ ਸਰਦਾਰ ਦਾ ਨਾਂ ਚੱਲਦਾ।
ਇੱਕ ਇੱਕ ਹੋਰ ਦੇਖੋ ਬਾਈ ਜੀ, ਕਈ ਵਾਰ ਨਾ ਆਪਾਂ ਵੀਡੀਓ ਦੇਖਦੇ ਹਾਂ, ਆਪਾਂ ਉਹਨਾਂ ਨੂੰ ਫੋਨ, ਅਗਲਾ ਕਹਿੰਦਾ ਅਸੀਂ ਤਿਆਰ ਕਰਦੇ ਹਾਂ, ਝੂਠ ਮਾਰ ਦਿੰਦੇ ਆ।
ਜੀ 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 ਜੀ।
ਇਹ ਆਪਾਂ ਹਕੀਕਤ 'ਚ ਤਿਆਰ ਕਰਦੇ ਹਾਂ। ਜੇ ਕੋਈ ਆਪਾਂ ਨੂੰ ਕਹਦੇ ਵੀ ਵੀਡੀਓ ਕਾਲ ਤੁਹਾਡੀ ਫੈਕਟਰੀ ਦਿਖਾਓ ਜਾਂ ਮਤਲਬ ਕਿੱਥੇ ਬਣਾਉਣੇ ਆ, ਆਪਾਂ ਅਗਲੇ ਨੂੰ ਲਾਈਵ ਦਿਖਾਵਾਂਗੇ।
ਆਪਾਂ ਯਾਰ ਵੀਡੀਓ ਵਿੱਚ ਹੀ ਲਾ ਦਿੰਨੇ, ਵਿੱਚ ਹੀ ਲਾ ਦਿੰਨੇ ਫੈਕਟਰੀ।
ਹੈਂ, ਹਾਂ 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 ਹਾਂ, ਕੋਈ ਦਿੱਕਤ ਨਹੀਂ।
ਐਡਿਟ ਕਰਕੇ ਆਪਾਂ ਵੀਡੀਓ ਵਿੱਚ ਠੋਕਤੀ, ਉਹ ਤੁਹਾਨੂੰ ਦਿਸੀ ਜਾਂਦੀ ਆ ਕਿ ਫੈਕਟਰੀ ਆਹ ਦੇਖੋ ਹਰਭਜਨ ਸਿੰਘ ਦੀ ਕਾਲਿਆਂ ਵਾਲੀ ਮੰਡੀ ਦੇ ਵਿੱਚ ਫੈਕਟਰੀ ਚੱਲੀ ਆ।
ਹੂੰ ਹਾਂਜੀ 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 ਹਾਂਜੀ, ਹਾਂ ਹਾਂ ਹਾਂ, ਸਹੀ ਸਹੀ ਗੱਲ।
ਠੀਕ ਹੈ ਕਿ ਨਹੀਂ ਬਾਈ? ਐਵੇਂ ਨਾ ਗੱਲਬਾਤ। ਨੰਬਰ ਨੋਟ ਕਰ ਲਓ ਸੱਜਣੋ।
ਹਾਂਜੀ।